ਕਬਿਤ ਚੌਥੋ ਪੁੱਤਰ ਭਇਓ, ਸੋ ਵੀ ਕੰਸ ਮਾਰ ਦਇਓ। ਤਹ ਸੋਕ ਬੜਵਾ ਕੀ ਲਾਟੈ, ਮਨ ਮੈਂ ਜਗਤ ਹੈ। ਜੋ ਚੌਥਾ ਪੁੱਤਰ ਹੋਇਆ, ਉਹ ਵੀ ਕੰਸ ਨੇ ਮਾਰ ਦਿੱਤਾ। ਉਸ ਦੇ ਸੋਗ ਦੀ ਅਗਨੀ ਦੀਆਂ ਲਾਟਾਂ ਦੇਵਕੀ ਦੇ ਮਨ ਵਿੱਚ ਬਲ ਰਹੀਆਂ ਹਨ। ਪਰੀ ਹੈਗੀ ਦਾਸੀ, ਮਹਾ ਮੋਹ ਹੂੰ ਕੀ ਫਾਸੀ, ਬੀਚ ਗਈ ਮਿਟ ਸੋਭਾ ਪੈ ਉਦਾਸੀ ਹੀ ਭਗਤ ਹੈ। ਕਹਿਣ ਲੱਗੀ, ਹੇ ਭਗਵਾਨ, ਮੈਂ ਤੇਰੀ ਦਾਸੀ ਮਹਾਮੋਹ ਦੀ ਫਾਸੀ ਵਿੱਚ ਫਸੀ ਪਈ ਹਾਂ। ਇਸ ਲਈ ਸਭ ਸ਼ੋਭਾ ਮਿਟ ਗਈ ਹੈ ਅਤੇ ਉਦਾਸੀ ਛਾਈ ਹੋਈ ਹੈ। ਕਹਿ ਤੁਮ ਨਾਥ ਹੈ ਸਨਾਥ ਹਮ ਪੂ ਪੈ ਹੁੰਜੈ, ਪਤ ਕੀ ਨਾ ਗਤ ਔਰ ਤਨ ਕੀ ਨਾ ਗਤ ਹੈ। ਜਾਂ ਤਾਂ ਤੁਸੀਂ ਨਾਥ ਹੋ ਕੇ ਸਾਨੂੰ ਸਨਾਥ ਕਰੋ, ਕਿਉਂਕਿ ਨਾ ਕੋਈ ਪਤੀ ਦੀ ਗਤ ਹੈ ਅਤੇ ਨਾ ਕੋਈ ਮੇਰੇ ਤਨ ਦੀ ਗਤ ਹੈ। ਭਈ ਉਪਹਾਸੀ ਦੇਹ ਪੂਤਨ ਬਿਨਾਸੀ, ਅਬਿਨਾਸੀ ਤੇਰੀ ਹਾਸੀ, ਨਾ ਹਮੈ ਗਾਸੀ ਸੀ ਲਗਤ ਹੈ। ਸਾਰੇ ਜਗਤ ਵਿੱਚ ਪੁੱਤਰਾਂ ਦੀਆਂ ਦੇਹਾਂ ਦੇ ਨਸ਼ਟ ਹੋਣ ਤੇ ਹਾਸੀ ਹੋ ਰਹੀ ਹੈ। ਹੇ ਅਬਿਨਾਸ਼ੀ, ਤੇਰੀ ਇਹ ਹਾਸੀ ਸਾਨੂੰ ਤੀਰ ਦੇ ਮੁਖੀ ਵਾਂਗ ਲੱਗਦੀ ਹੈ। ਸਵਈਆ। ਪਾਂਚਵੋ ਪੁੱਤਰ ਭਇਓ, ਸੁਨ ਕੰਸ ਸੋ ਪੱਥਰ ਸੋ ਹਨ ਮਾਰ ਦਿਓ ਹੈ। ਜਦੋਂ ਪੰਜਵਾਂ ਪੁੱਤਰ ਹੋਇਆ, ਤਦੋਂ ਕੰਸ ਨੇ ਉਸ ਨੂੰ ਵੀ ਪੱਥਰ ਨਾਲ ਪਟਕਵਾ ਕੇ ਮਰਵਾ ਦਿੱਤਾ। ਸਵਾਸ ਗਇਓ ਨਭ ਕੇ ਮਗ ਮੈਂ, ਤਨ ਤਾਕੋ ਕਿਦੋ ਜਮੁਨਾ ਮੈਂ ਗਇਓ ਹੈ। ਉਸ ਦੇ ਪ੍ਰਾਣ ਆਕਾਸ਼ ਦੇ ਰਸਤੇ ਚਲੇ ਗਏ ਹਨ ਅਤੇ ਉਸ ਦਾ ਸਰੀਰ ਕਿਤੇ ਜਮਨਾ ਵਿੱਚ ਰੁੜ ਗਿਆ ਹੈ। ਸੋ ਸੁਨ ਕੈ ਪੁਨ ਸ਼ਰੋਣਨ ਦੇਵਕੀ ਸੋਕ ਸੋ ਸਾਸ ਉਸਾਸ ਲਇਓ ਹੈ। ਇਹ ਖਬਰ ਸੋ ਦੇਵਕੀ ਨੇ ਕੰਨੀ ਸੁਣ ਕੇ ਫਿਰ ਸੋਗ ਨਾਲ ਉੱਭੇ ਸਾਹ ਲਏ ਹਨ। ਮੋਹ ਭਇਓ ਅਤ ਤਾਂ ਦਿਨ ਮੈਂ, ਮਨੋ ਯਾਹੀ ਤੇ ਮੋਹ ਪ੍ਰਕਾਸ਼ ਭਇਓ ਹੈ। ਉਸ ਦਿਨ ਦੇਵਕੀ ਨੂੰ ਬਹੁਤ ਹੀ ਮੋਹ ਹੋਇਆ ਹੈ, ਮਾਨੋ ਉਥੋਂ ਹੀ ਮੋਹ ਦਾ ਜਨਮ ਹੋਇਆ ਹੋਵੇ। ਦੇਵਕੀ ਬੇਨਤੀ ਬਾਚ। ਦੇਵਕੀ ਨੇ ਬੇਨਤੀ ਕੀਤੀ। ਕਬਿਤ ਪੁੱਤਰ ਭਇਓ ਛਟੋ ਬੰਸ ਸੋ ਭੀ ਮਾਰ ਡਾਰਿਓ ਕੰਸ, ਦੇਵਕੀ ਪੁਕਾਰੀ ਨਾਥ ਬਾਤ ਸੁਨ ਲੀਜੀਐ। ਵਸੁਦੇਵ ਦੇ ਕੁਲ ਵਿੱਚ ਜੋ ਛੇਵਾਂ ਪੁੱਤਰ ਹੋਇਆ, ਉਹ ਵੀ ਕੰਸ ਨੇ ਮਾਰ ਸੁੱਟਿਆ। ਤਾਂ ਦੇਵਕੀ ਨੇ ਪੁਕਾਰ ਕੀਤੀ, ਹੇ ਭਗਵਾਨ, ਹੁਣ ਮੇਰੀ ਗੱਲ ਸੁਣ ਲਵੋ। ਕੀਜੀਐ ਅਨਾਥ ਨਾ ਸਨਾਥ, ਮੇਰੇ ਦੀਨਾ ਨਾਥ, ਹਮੈ ਮਾਰ ਦੀਜੀਐ ਕੇ ਯਾ ਕੋ ਮਾਰ ਦੀਜੀਐ। ਹੇ ਮੇਰੇ ਦੀਨਾਨਾਥ, ਸਨਾਥ ਤੋਂ ਅਨਾਥ ਨਾ ਕਰੋ, ਸਾਨੂੰ ਮਾਰ ਦਿਓ ਜਾਂ ਇਸ ਕੰਸ ਨੂੰ ਮਾਰ ਦਿਓ। ਕੰਸ ਵੱਡੋ ਪਾਪੀ, ਜਾ ਕੋ ਲੋਭ ਭਇਓ ਜਾਪੀ। ਸੋਈ ਕੀਜੀਐ ਹਮਾਰੀ ਦਸ਼ਾ, ਜਾ ਤੇ ਸੁਖੀ ਜੀਜੀਐ। ਕਿਉਂਕਿ ਕੰਸ ਵੱਡਾ ਪਾਪੀ ਹੈ, ਜਿਸ ਨੂੰ ਲੋਭ ਹੋਇਆ ਜਾਪਦਾ ਹੈ। ਹੁਣ ਸਾਡੀ ਉਹੀ ਦਸ਼ਾ ਕਰੋ ਜਿਸ ਨਾਲ ਅਸੀਂ ਸੁਖ ਪੂਰਵਕ ਜੀ ਸਕੀਏ। ਸਰੋਨਨ ਮੈਂ ਸੁਨ ਅਸਵਾਰੀ ਗੱਜ ਵਾਰੀ, ਕਰੋ ਲਾਈਐ ਨਾ ਢੀਲ, ਅਬ ਦੋ ਮੈਂ ਏਕ ਕੀਜੀਐ। ਮੇਰੀ ਬੇਨਤੀ ਕੰਨਾਂ ਵਿੱਚ ਸੁਣ ਕੇ ਇਸ ਵਾਰੀ ਹਾਥੀ ਦੇ ਉਧਾਰ ਵਾਲਾ ਕੌਤਕ ਕਰੋ। ਹੁਣ ਢਿੱਲ ਨਾ ਲਾਓ, ਦੋਹਾਂ ਵਿੱਚੋਂ ਇੱਕ ਗੱਲ ਕਰ ਦਿਓ। ਇਤ ਛਠਵਾਂ ਪੁੱਤਰ ਬੱਧੈ। ਇੱਥੇ ਛੇਵੇਂ ਪੁੱਤਰ ਦੇ ਕਤਲ ਦਾ ਪ੍ਰਸੰਗ ਸਮਾਪਤ। ਅਥ ਬਲਭਦਰ ਜਨਮ। ਹੁਣ ਬਲਭਦਰ ਦੇ ਜਨਮ ਦਾ ਕਥਨ। ਸਵਈਆ ਜੋ ਬਲਭਦਰ ਭਇਓ ਗਰਭਾਤਰ, ਤੋ ਦੋਹੂੰ ਬੈਠ ਕੈ ਮੰਤਰ ਕਰਿਓ ਹੈ। ਜਦੋਂ ਬਲਭਦਰ ਗਰਭ ਅੰਦਰ ਆਇਆ ਤਾਂ ਦੇਵਕੀ ਅਤੇ ਵਸੁਦੇਵ ਦੋਹਾਂ ਨੇ ਬੈਠ ਕੇ ਸਲਾਹ ਕੀਤੀ ਹੈ। ਤਾਂ ਹੀ ਤੇ ਮੰਤਰ ਕੇ ਜੋਰ ਸੋ ਕਾਢ ਕੈ ਰੋਹਿਣੀ ਕੇ ਉਰ ਬੀਚ ਧਰਿਓ ਹੈ। ਮੰਤਰਾਂ ਦੇ ਜ਼ੋਰ ਨਾਲ ਉਸ ਬਾਲਕ ਨੂੰ ਦੇਵਕੀ ਦੇ ਗਰਭ ਵਿੱਚੋਂ ਕੱਢ ਕੇ ਰੋਹਿਣੀ ਦੇ ਗਰਭ ਵਿੱਚ ਟਿਕਾ ਦਿੱਤਾ ਹੈ। ਕੰਸ ਕਦਾਚ ਹਨੇ ਸਿਸ ਕੋ ਤਿਹ ਤੇ ਮਨ ਮੈਂ ਵਸੁਦੇਵ ਡਰਿਓ ਹੈ। ਕਿਧਰੇ ਕੰਸ ਇਸ ਬਾਲਕ ਨੂੰ ਵੀ ਨਾ ਮਾਰ ਦੇਵੇ, ਇਸ ਕਰਕੇ ਵਸੁਦੇਵ ਮਨ ਵਿੱਚ ਡਰਿਆ ਹੋਇਆ ਹੈ। ਸੇਖ ਮਨੋ ਜਗ ਦੇਖਨ ਕੋ, ਜਗ ਭੀਤਰ ਰੂਪ ਨਵੀਨ ਕਰਿਓ ਹੈ। ਸਮਾਂ ਪੂਰਾ ਹੋਣ ਤੇ ਬਾਲਕ ਨੇ ਜਨਮ ਲਿਆ। ਮਾਨੋ ਸ਼ੇਸ਼ਨਾਗ ਨੇ ਜਗਤ ਨੂੰ ਵੇਖਣ ਲਈ ਜਗ ਵਿੱਚ ਨਵਾਂ ਰੂਪ ਧਾਰਨ ਕੀਤਾ ਹੋਵੇ। ਦੋਹਰਾ ਕ੍ਰਿਸ਼ਨ ਕ੍ਰਿਸ਼ਨ ਕਰ ਸਾਧ ਦੋ, ਬਿਸਨ ਕਿਸਨ ਪਤ ਜਾਸ। ਦੋਵੇਂ ਸਾਧੂ ਸੁਭਾਅ ਵਾਲੇ ਦੇਵਕੀ ਅਤੇ ਵਸੁਦੇਵ ਮਾਇਆਪਤੀ ਕ੍ਰਿਸ਼ਨ ਪਤੀ ਵਿਸ਼ਨੂੰ ਦਾ ਕ੍ਰਿਸ਼ਨ ਕ੍ਰਿਸ਼ਨ ਕਹਿ ਕੇ ਯਸ ਕਰਦੇ ਹਨ। ਕ੍ਰਿਸ਼ਨ ਬਿਸਵ ਤਰਬੇ ਨਿਮਿਤ ਤਨ ਮੈਂ ਕਰਿਓ ਪ੍ਰਕਾਸ਼। ਵਿਸ਼ਨੂੰ ਪਾਪਾਂ ਨਾਲ ਕਾਲੀ ਹੋਈ ਦੁਨੀਆ ਨੂੰ ਤਾਰਨ ਲਈ ਦੇਵਕੀ ਦੇ ਸਰੀਰ ਵਿੱਚ ਪ੍ਰਕਾਸ਼ ਕਰਦਾ ਹੈ। ਅਥ ਕ੍ਰਿਸ਼ਨ ਜਨਮ। ਹੁਣ ਕ੍ਰਿਸ਼ਨ ਦੇ ਜਨਮ ਦਾ ਕਥਨ। ਸਵਈਆ ਸੰਖ ਗਦਾ ਕਰ ਔਰ ਤ੍ਰਿਸ਼ੂਲ ਧਰੇ, ਤਨ ਕੌਚ ਬੜੇ ਬਡਭਾਗੀ।
ਹੱਥ ਵਿੱਚ ਸ਼ੰਖ, ਗਦਾ ਅਤੇ ਤ੍ਰਿਸ਼ੂਲ ਧਾਰਿਆ ਹੋਇਆ ਹੈ। ਸਰੀਰ ਉੱਤੇ ਕਵਚ ਧਾਰਨ ਕੀਤਾ ਹੋਇਆ ਹੈ ਅਤੇ ਵੱਡੇ ਪ੍ਰਤਾਪ ਵਾਲਾ ਹੈ। ਨੰਦ ਗਹਿ ਕਰ ਸਾਰੰਗ ਸਾਰੰਗ ਪੀਤ ਧਰੈ ਪਟ ਪੈ ਅਨੁਰਾਗੀ। ਚੌਥੇ ਹੱਥ ਵਿੱਚ ਖੜਕ, ਪੰਜਵੇਂ ਵਿੱਚ ਕਮਲ, ਛੇਵੇਂ ਵਿੱਚ ਧਨੁਸ਼ ਧਾਰਨ ਕਰਨ ਵਾਲੇ ਪ੍ਰੇਮ ਸਰੂਪ ਨੇ ਪੀਲੇ ਬਸਤਰ ਪਾਏ ਹੋਏ ਹਨ। ਸੋਈ ਹੁਤੀ ਜਨਮਿਓ ਇਹ ਕੇ ਗ੍ਰਹਿ ਕੈ, ਡਰ ਪੈ ਮਨ ਮੈਂ ਉਠ ਜਾਗੀ। ਸੁੱਤੀ ਪਈ ਦੇਵਕੀ ਦੇ ਗ੍ਰਹਿ ਵਿੱਚ ਇਸ ਤਰ੍ਹਾਂ ਦੇ ਪ੍ਰਤਾਪੀ ਪੁਰਖ ਦੇ ਜਨਮ ਨਾਲ ਉਹ ਮਨ ਵਿੱਚ ਡਰਦੀ ਹੋਈ ਜਾਗ ਕੇ ਉੱਠ ਬੈਠੀ ਹੈ। ਦੇਵਕੀ ਪੁੱਤਰ ਨਾ ਜਾਣਿਓ, ਲਖਿਓ ਹਰ ਕਹਿ ਕੈ, ਪ੍ਰਣਾਮ ਸੋ ਪਾਇਨ ਲਾਗੀ। ਦੇਵਕੀ ਨੇ ਉਸ ਨੂੰ ਪੁੱਤਰ ਕਰਕੇ ਨਹੀਂ ਜਾਣਿਆ ਅਤੇ ਪਰਮਾਤਮਾ ਸਮਝਿਆ। ਉਸ ਨੂੰ ਪ੍ਰਣਾਮ ਕਰਕੇ ਚਰਨਾਂ ਉੱਤੇ ਡਿੱਗ ਪਈ। ਦੋਹਰਾ। ਲਖਿਓ ਦੇਵਕੀ ਹਰ ਮਨੈ, ਲਖਿਓ ਨਾ ਕਰ ਕਰ ਤਾਤ। ਦੇਵਕੀ ਨੇ ਹਰ ਕਰਕੇ ਮੰਨਿਆ ਹੈ, ਪੁੱਤਰ ਕਰਕੇ ਨਹੀਂ ਜਾਣਿਆ। ਲਖਿਓ ਜਾਨ ਕਰ ਮੋਹਿ ਕੀ, ਤਾਨੀ ਤਾਨ ਕਨਾਤ। ਉਸ ਵੇਲੇ ਕ੍ਰਿਸ਼ਨ ਨੇ ਜਾਣ ਲਿਆ ਕਿ ਇਸਨੇ ਮੇਰਾ ਅਸਲ ਰੂਪ ਪਛਾਣ ਲਿਆ ਹੈ, ਇਸ ਲਈ ਮੋਹ ਦੀ ਕਨਾਤ ਖਿੱਚ ਕੇ ਤਾਣ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।